ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ ਰਿਕੁਐਸਟ ਹੈ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਲਓ ਜੀ, ਅੱਜ ਆਪਾਂ ਪਾਉਣ ਲੱਗੇ ਆ ਡਰਮ 'ਚ ਆਟਾ। ਜਦੋਂ ਆਟਾ ਮੁੱਕ ਜਾਂਦਾ, ਉਦੋਂ ਗਰਮੀਆਂ ਦੇ ਮਹੀਨੇ ਆਪਾਂ ਧੋ ਕੇ ਹੀ ਆਟਾ ਪਾਉਣੇ ਆ, ਸਿਆਲਾਂ 'ਚ ਸਰ ਜਾਂਦਾ ਜੀ ਹਜੇ, ਕਿਉਂਕਿ ਗਰਮੀ ਦੇ ਵਿੱਚ ਮੁੜ ਕੇ ਸੁਸਰੀ ਵਗੈਰਾ, ਸੁੰਡ ਵਗੈਰਾ ਪੈ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਟੇ 'ਚ ਸੁੰਡ ਕਿਉਂ, ਸੁਸਰੀ ਕਿਉਂ ਪੈਂਦੀ ਆ, ਕਣਕ 'ਚ ਸੁਸਰੀ ਨਾ ਹੋਵੇ। ਕਈ ਵਾਰ ਆਪਣੇ ਵੀ ਆਟੇ 'ਚ ਸੁਸਰੀ ਜਾਂ ਸੁੰਡ ਪੈ ਜਾਂਦੀ ਹੈ ਗਰਮੀ ਦੇ ਮਹੀਨੇ ਖਾਸ ਕਰਕੇ। ਉਹਦੇ ਵਾਸਤੇ ਜੀ ਆ ਆਪਾਂ ਇੱਕ ਰੇਹੜੀ ਬਣਾਈ ਇੱਥੇ ਇਹਦੇ ਇਹਦੇ ਉੱਤੇ ਆਪਾਂ ਡਰਮ ਧੋ ਕੇ ਕੱਲ੍ਹ ਸਾਰੀ ਦਿਹਾੜੀ ਧੁੱਪ ਲਵਾ ਲਈ ਸੀ। ਤਿੰਨ ਦਿਨ ਹੋ ਗਏ ਆਪਣੇ ਆਟੇ ਪੀਤੇ ਨੂੰ। ਤੇ ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਜੀ ਵੀ ਕਣਕ ਆਪਣੀ ਸਾਫ਼ ਹੁੰਦੀ ਆ ਤੇ ਆਟੇ 'ਚ ਆਪਣੇ ਸੁਸਰੀ ਜਾਂ ਸੁੰਡ ਕਿਉਂ ਪੈ ਜਾਂਦਾ? ਇਹਦਾ ਮੇਨ ਕਾਰਨ ਹੈ ਜੀ, ਜਾਂ ਤਾਂ ਵੀ ਕਈ ਵਾਰ ਚੱਕੀ ਤੇ ਆਪਣੇ ਪਈ ਕਈ ਦਿਨ ਆਟਾ ਪਿਆ ਰਹਿੰਦਾ ਤੇ ਉੱਥੋਂ ਹੋਰ ਹੈ ਨਾ ਵੰਨ ਸਵੰਨੀ ਕਣਕ ਹੁੰਦੀ, ਉੱਥੋਂ ਪੈ ਸਕਦਾ ਵਾ। ਤੇ ਪਰ ਵੱਡਾ ਕਾਰਨ ਇਹਦਾ ਇਹ ਆ ਜੀ ਵੀ ਆਟਾ ਹਮੇਸ਼ਾ ਹੀ ਤੁਸੀਂ ਠੰਡਾ ਕਰਕੇ ਪਾਓ। ਜਦੋਂ ਤੁਸੀਂ ਚੱਕੀ ਤੋਂ ਚੱਕ ਕੇ ਲਿਆਉਣੇ ਆ, ਆਟੇ ਨੂੰ ਦੋ ਚਾਰ ਦਿਨ ਪਿਆ ਰਹਿਣ ਦਿਆ ਕਰੋ ਬੋਰੀ ਦੇ ਵਿੱਚ ਉਸੇ ਤਰ੍ਹਾਂ ਹੀ। ਜਦੋਂ ਠੰਡਾ ਹੋ ਗਿਆ ਤੁਸੀਂ ਉਦੋਂ ਪਾਇਆ ਕਰੋ। ਹੁਣ ਇਹਦੇ ਡਰਮ ਗਰਮੀ ਦੇ ਮਹੀਨੇ ਧੋ ਲਿਆ ਕਰੋ, ਭਾਵੇਂ ਤੁਹਾਡਾ ਆਟਾ ਵੀਹ ਦਿਨ ਹੀ ਖਤਮ ਹੁੰਦਾ ਤੇ ਭਾਵੇਂ ਤੁਹਾਡਾ ਮਹੀਨੇ ਤੋਂ ਹੁੰਦਾ, ਭਾਵੇਂ ਤੁਹਾਡਾ ਡੇਢ ਮਹੀਨੇ ਤੋਂ ਹੁੰਦਾ। ਉਦੋਂ ਡਰਮ ਵਗੈਰਾ ਕੋਈ ਵੀ ਤੁਹਾਡੇ ਕੋਲੇ ਹੈਗਾ ਜਿਸ ਤਰ੍ਹਾਂ ਦਾ ਵੀ, ਇਹ ਆਪਣੇ ਕੋਲੇ ਪੰਜਾਹ ਪੰਜਾਹ ਕਿੱਲੋ ਦਾ ਹੈ ਡਰਮ। ਤੇ ਹੁਣ ਇਹਦੇ ਵਿੱਚ ਆਪਾਂ ਆਟਾ ਪਾਵਾਂਗੇ। ਆਟਾ ਪਿਆ ਇਹਨੂੰ ਆਪਣੇ ਤਿੰਨ ਦਿਨ ਹੋ ਗਏ ਆ ਤੇ ਡਰਮ ਨੂੰ ਵੀ ਧੁੱਪ ਲਵਾ ਲਈ ਆ, ਧੋ ਲਿਆ। ਤੇ ਮੇਨ ਕਾਰਨ ਹੈ ਜੀ, ਠੰਡਾ ਕਰਕੇ ਪਾਓ ਆਟੇ ਨੂੰ, ਫੇਰ ਤੁਹਾਡਾ ਆਟਾ ਖਰਾਬ ਨਹੀਂ ਹੁੰਦਾ ਗਾ, ਨਾ ਸੁੰਡ ਪੈਣ ਨਾ ਖਰਾਬ ਹੋਵੇ। ਤੇ ਕਣਕ ਆਪਣੀ ਕਈ ਵਾਰ ਸਾਫ਼ ਹੁੰਦੀ ਆ ਤੇ ਆਪਣੇ ਸੁੰਡ ਪੈ ਜਾਂਦੇ ਆਟੇ 'ਚ, ਤਾਂ ਹੀ ਪੈਂਦੇ ਆ ਜੀ ਇਹ। ਜਦੋਂ ਆਪਾਂ ਕਈ ਵਾਰ ਆਪਾਂ ਨੂੰ ਛੇਤੀ ਹੁੰਦੀ ਹੈ ਨਾ, ਕੰਮ ਨਿਬੇੜ ਹੀ ਦੇਗੇ ਵੀ ਹੁਣ ਤਾਂ ਆਪਾਂ ਵੀ ਕੰਮ ਕਰਦੇ ਆ, ਇੱਥੇ ਕੰਮ ਨਿਬੇੜ ਦਈਏ, ਤੇ ਉਦੋਂ ਆਪਾਂ ਛੇਤੀ ਕਰ ਲੈਂਦੇ। ਪਰ ਇਹ ਤੁਸੀਂ ਗਲਤੀ ਕਦੇ ਨਾ ਕਰੋ, ਹਮੇਸ਼ਾ ਡਰਮ ਦੇ ਵਿੱਚ ਆਟਾ ਠੰਡਾ ਕਰਕੇ ਹੀ ਪਾਓ। ਜਦੋਂ ਆਟਾ ਠੰਡਾ ਹੋ ਗਿਆ, ਨੋਰਮਲ ਸਟੇਜ ਤੇ ਹੋਇਆ, ਉਦੋਂ ਤੁਸੀਂ ਡਰਮ ਦੇ ਵਿੱਚ ਪਾਓਗੇ ਤਾਂ ਆਟਾ ਕਦੇ ਵੀ ਤੁਹਾਡਾ ਖਰਾਬ ਨਹੀਂ ਹੋਵੇਗਾ। ਵਾਹਿਗੁਰੂ ਜੀ, ਸਤਿਨਾਮ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ ਜੀ, ਆਟਾ ਪਾਉਣ ਲੱਗਿਆਂ ਵਾਹਿਗੁਰੂ ਦਾ ਨਾਮ ਜ਼ਰੂਰ ਲਿਓ। ਇੱਕ ਸ਼ਬਦ ਆਉਂਦਾ ਜੀ, ਤਿੱਚਰ ਮੂਲ ਨਾ ਥੜਿੰਦੀ ਜਿੱਚਰ ਆਪ ਕਿਰਪਾਲ, ਸ਼ਬਦ ਨਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਤਿੱਚਰ ਮੂਲ ਨਾ ਥੜਿੰਦੀ ਜਿੱਚਰ ਆਪ ਕਿਰਪਾਲ, ਸ਼ਬਦ ਨਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਵਾਹਿਗੁਰੂ ਜੀ। ਇਹ ਸ਼ਬਦ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ। ਲਓ ਜੀ, ਆਪਣਾ ਆਟਾ ਵਧੀਆ ਸਾਫ ਸੁਥਰਾ ਵਾ ਤੇ ਠੰਡਾ ਹੀ ਹੋ ਚੁੱਕਾ ਵਾ। ਤੇ ਆਪਾਂ ਹੁਣ ਸਵੇਰ ਦਾ ਟਾਈਮ ਸਾਢੇ ਅੱਠ ਹੋਏ, ਉੱਧਰੋਂ ਆਪਾਂ ਪਸ਼ੂਆਂ ਦੇ ਕੰਮ ਧੰਦੇ ਨਿਬੇੜ ਕੇ ਆਏ ਸੀ ਤੇ ਮੈਂ ਕਿਹਾ ਵੀ ਆਟਾ ਗੁੰਨਿਆ ਸੀ ਤੇ ਆਪਾਂ ਆਟਾ ਨਾਲ ਦੀ ਨਾਲ ਪਾ ਹੀ ਦੇਈਏ, ਨਾਲੇ ਤੁਹਾਡੇ ਨਾਲ ਬਲੌਗ ਸਾਂਝਾ ਕਰ ਲਈਏ। ਇਸ ਤਰ੍ਹਾਂ ਜੀ ਤੁਸੀਂ ਵੀ ਠੰਡਾ ਕਰਕੇ ਆਟਾ ਪਾਓ, ਤੁਹਾਡੇ ਆਟੇ ਨੂੰ ਕਦੇ ਵੀ ਸੁਸਰੀ ਸੁੰਢ ਨਹੀਂ ਲੱਗੂਗਾ। ਜੇਕਰ ਚੱਕੀ ਤੋਂ ਆਟਾ ਆਇਆ, ਕਣਕ ਤੁਹਾਡੀ ਸਾਫ਼ ਸੀ ਤੇ ਚੱਕੀ ਤੋਂ ਜਦੋਂ ਆਟਾ ਆਇਆ ਤੁਹਾਡੇ ਆਟੇ 'ਚ ਸੁਸਰੀ ਆ ਤਾਂ ਆਟਾ ਛਾਣ ਲਓ, ਕਿਉਂਕਿ ਇੱਕ ਦੋ ਦਾਣੇ ਸੁਸਰੀ ਦੇ ਮੁੜ ਕੇ ਤੁਹਾਡੇ ਆਟੇ ਨੂੰ ਖਰਾਬ ਕਰਨਗੇ। ਇਸ ਲਈ ਤੁਸੀਂ ਛਾਣ ਲਓ। ਜੇ ਤੁਸੀਂ ਆਟਾ ਪਾਉਂਦੇ ਆ, ਕੋਈ ਵੀ ਕੰਮ ਕਰਦੇ ਆ, ਸ਼ਬਦ ਪੜ੍ਹਨਾ, ਦਾਲ ਸਬਜ਼ੀ ਬਣਾਉਂਦੇ ਆ, ਕੋਈ ਲੰਗਰ ਆਪਾਂ ਤਿਆਰ ਕਰਦੇ ਆ, ਹਨਾ, ਇਹ ਸ਼ਬਦ ਜ਼ਰੂਰ ਪੜ੍ਹਿਆ ਕਰੋ ਜੀ। ਤਿੱਚਰ ਮੂਲ ਨਾ ਥੜਿੰਦੀ ਜਿੱਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਆਪਾਂ ਨਾਲ ਦੀ ਨਾਲ ਫੇਰ ਪੜ੍ਹ ਦਿੰਦੇ ਹਾਂ ਜੀ। ਤਿੱਚਰ ਮੂਲ ਨਾ ਥੜਿੰਦੀ ਜਿੱਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਕਦੇ ਵੀ ਤੁਹਾਡਾ ਨੂੰ ਘਾਟਾ ਨਹੀਂ ਪਵੇਗਾ। ਜੇਕਰ ਤੁਹਾਡੇ ਆਟੇ ਨਾਲ ਵੀਹ ਦਿਨ ਲੰਘਦੇ ਆ ਤਾਂ ਪੱਕੀ ਗੱਲ ਹੈ ਜੀ ਤੀਹ ਦਿਨ ਜ਼ਰੂਰ ਨਿਕਲਣਗੇ। ਬਰਕਤ ਆ ਜਾਂਦੀ ਹੁੰਦੀ ਆ ਚੀਜ਼ ਦੇ ਵਿੱਚ। ਵਾਹਿਗੁਰੂ ਜੀ। ਲਓ ਜੀ, ਸਤਨਾਮ ਵਾਹਿਗੁਰੂ। ਆਪਾਂ ਇਹ ਪੰਕਤੀ ਪੜ੍ਹ ਕੇ ਤਿੱਚਰ ਮੂਲ ਨਾ ਥੜਿੰਦੀ ਜਿੱਚਰ ਆਪ ਕਿਰਪਾਲ, ਤੇ ਆਪਾਂ ਆਟਾ ਆਪਦਾ ਪਾ ਲਿਆ, ਆਟਾ ਖੰਡ ਕੁਛ ਵੀ ਤੁਸੀਂ ਕੰਮ ਕਰਦੇ ਆ ਹਨਾ, ਤੁਸੀਂ ਜ਼ਰੂਰ ਸ਼ਬਦ ਪੜ੍ਹਿਆ ਕਰੋ। ਜ਼ਰੂਰੀ ਨਹੀਂ, ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦੀ ਹਾਂ, ਮੈਨੂੰ ਇਹਦੇ ਬਾਰੇ ਪਤਾ ਵੀ ਕੋਈ ਵੀ ਪੜ੍ਹ ਸਕਦਾ ਇਹ, ਆਪੋ ਆਪਣੇ ਧਰਮ ਅਨੁਸਾਰ ਹਨਾ, ਤੁਸੀਂ ਜੋ ਵੀ ਮੰਨਦੇ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕਣ ਅੱਡਾ ਕਰ ਦਾਂਗੇ ਇਹ 'ਚ, ਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਕਰ ਲਿਓ ਜੀ। ਆਪਾਂ ਆਟਾ ਗੁੰਨਿਆ ਦੇ ਵਾਸਤੇ ਪਲੇਥਣ ਰੱਖ ਲਈਏ, ਕਿਉਂਕਿ ਆਟਾ ਆਪਣਾ ਸਾਫ਼ ਕਰਕੇ ਕਈ ਭੈਣਾਂ ਤਾਂ ਧੋ ਕੇ ਵੀ ਆਟਾ ਪੀਹਣ ਬਣਾਉਂਦੀਆਂ, ਕਣਕ ਧੋ ਕੇ, ਪਰ ਮੈਂ ਨਹੀਂ ਬਣਾਉਂਦੀ, ਉਹਦਾ ਆਟਾ ਕਾਲਾ ਬਣਦਾ ਜੀ। ਆਟਾ ਕਾਲਾ ਨਹੀਂ, ਉਹਦੀਆਂ ਰੋਟੀਆਂ ਕਾਲੀਆਂ ਲੱਥਦੀਆਂ, ਤੇ ਮੈਂ ਨਹੀਂ ਧੋ ਕੇ ਕਣਕ ਬਣਾਉਂਦੀ, ਮੈਂ ਆਈਂ ਬਣਾਉਣੀ ਆ। ਤੇ ਵੀ ਸਾਫ਼ ਸੁਥਰਾ ਹੁੰਦਾ, ਇੱਕ ਵਾਰ ਛਾਣ ਕੇ ਵੇਖ ਲੈਂਦੀ ਹੁੰਦੀ ਆ, ਜੇ ਕੁਛ ਵਿੱਚੋਂ ਨਿਕਲੇ ਤਾਂ ਮੈਂ ਡੇਲੀ ਛਾਣਦੀ ਆ, ਨਹੀਂ ਮੈਂ ਆਟਾ ਨਹੀਂ ਛਾਣਦੀ, ਬਿਨਾਂ ਛਾਣੇ ਤੋਂ ਮੈਂ ਆਟਾ ਗੁੰਨਦੀ ਆ। ਤੇ ਇੱਧਰ ਆਪਣੀ ਆਹ ਰੇਹੜੀ ਬਣਾਈ ਆ, ਹੁਣ ਆਪਾਂ ਇਹਨੂੰ ਜਿੱਥੇ ਮਰਜ਼ੀ ਲਿਜਾ ਕੇ ਰੱਖ ਸਕਦੇ ਆ, ਇਹਦੇ ਨਾਲ ਮੈਨੂੰ ਸੌਖ ਹੈ। ਤੇ ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ? ਜੇ ਕਈ ਭੈਣਾਂ ਪਾਉਂਦੀਆਂ ਵੀ ਹੋਣਗੀਆਂ ਠੰਡਾ ਕਰਕੇ ਆਟਾ ਹਨਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਉਹਨਾਂ ਨੂੰ ਮੈਂ ਦੱਸਿਆ ਜੀ। ਤੇ ਜੇ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਆ ਜੀ ਸਾਰਿਆਂ ਦਾ ਜੋ ਇੰਨਾ ਮੇਰੇ ਚੈਨਲ ਨੂੰ ਪਿਆਰ ਸਤਿਕਾਰ ਦਿੰਦੇ ਆ, ਵੀਡੀਓ ਨੂੰ ਸਤਿਕਾਰ ਦਿੰਦੇ ਆ, ਬਲੌਗ ਨੂੰ ਸਤਿਕਾਰ ਦਿੰਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਆਪਦਾ ਆਟਾ ਪਾ ਕੇ ਕੰਪਲੀਟ ਕਰ ਲਿਆ ਤੇ ਇਹਨੂੰ ਹੁਣ ਆਪਾਂ ਜਿੱਥੇ ਰੱਖਣਾ, ਰਸੋਈ 'ਚ ਰੱਖਣਾ, ਸਾਈਡ 'ਤੇ ਰੱਖਣਾ, ਸਟੋਰ ਰੂਮ 'ਚ ਰੱਖਣਾ, ਤੁਸੀਂ ਕਿੱਥੇ ਰੱਖਣਾ ਉਵੇਂ ਰੱਖ ਸਕਦੇ ਆ, ਕਿਉਂਕਿ ਇਹਦੇ ਨਾਲ ਜੀ ਡਰਮ ਘਸਦਾ ਨਹੀਂ ਹਨਾ। ਇਹ ਥੋੜ੍ਹੇ 'ਚ ਬਣ ਜਾਂਦੀ ਜਦੋਂ ਆਪਣੇ ਘਰ ਲੱਕੜ ਵਾਲਾ ਮਿਸਤਰੀ ਲੱਗਾ ਹੋਵੇ, ਬਸ ਫੱਟੀ 'ਤੇ ਚਾਰ ਟਾਇਰ ਹੀ ਲਵਾਏ ਵੇ ਆ ਇਹਨੂੰ, ਇੱਕ ਪਾਸੇ ਸਪੋਰਟ ਕਰਤੀ, ਇਸ ਤਰ੍ਹਾਂ ਦੀ ਆ ਇਹ। ਇਹਨੂੰ ਆਪਾਂ ਜਦੋਂ ਸੁੰਬਰਨਾ ਸੂਰਨਾ ਹਨਾ, ਕਿਚਨ 'ਚ ਵੀ ਰੱਖਿਆ ਤਾਂ ਆਪਾਂ ਗਾਂਹ ਪਿਛਾਂਹ ਕਰਕੇ ਇਹਨੂੰ ਸੁੰਬਰ ਸੁੰਬਰ ਸਕਦੇ ਹਾਂ, ਇਹਦਾ ਆਸਰਾ ਵਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।